ਇਹ ਜਿਹੜੀ ਰਿਪੋਰਟ ਹੈ ਇਹ 네ਗੇਟਿਵ ਆਈ ਹੈ। ਜੈਸਪੁਰਾ ਜੀ ਦੇ ਬੋਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਜਿਹੜਾ ਹੈਗਾ ਉਹ ਨਹੀਂ ਪਾਇਆ ਗਿਆ। ਅੱਜ ਸਾਡੇ ਸਮੁੱਚੇ ਪੰਜਾਬੀਆਂ ਨੂੰ ਸਾਡੇ ਨੌਜਵਾਨਾਂ ਨੂੰ ਖਾਸ ਜੋੜ ਕੇ ਬੇਨਤੀ ਕਰਦਾ ਕਿ ਵੀਰੋ ਨਸ਼ੇ ਵਿੱਚ ਕੁਝ ਨਹੀਂ ਰਿਹਾ। ਆਓ ਆਪਾਂ ਮੁੜੀਏ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ। ਆ ਡਰ ਟੈਸਟ ਹੁਣ ਤੋਂ ਬਾਅਦ ਜਿਹੜਾ ਰਿਜ਼ਲਟ ਆਇਆ ਉਹ 네ਗੇਟਿਵ ਆਇਆ। ਕਿਸੇ ਵੀ ਕਿਸਮ ਦਾ ਨਸ਼ਾ ਜਿਹੜਾ ਉਹ ਨਹੀਂ ਪਾਇਆ ਗਿਆ ਇਸ ਲਈ ਇਹ ਪ੍ਰੂਫ ਕਰਨ ਦੇ ਲਈ ਲੋਕਾਂ ਨੂੰ ਇੱਕ ਸਿਹਤ ਦੇਣ ਦੇ ਲਈ ਅੱਜ ਆਜ਼ਾਦੀ ਦਿਹਾੜੇ ਤੇ ਨੌਜਵਾਨਾਂ ਨੂੰ ਸਿਹਤ ਦੇਣ ਦੇ ਲਈ ਮੈਂ ਅੱਜ ਇੱਥੇ ਆ ਆਪਣਾ ਲੋਪ ਟੈਸਟ ਕਰਾਉਣ ਆਇਆ ਕਿ ਲਾਈਵ ਟੈਸਟ ਅੱਡਾਂਸਲੀ ਪਰਫਾਰਮ ਕਰ ਰਹੇ ਜਾ ਰਿਹਾ ਇਹ ਡੋਪ ਕਿਟ ਹੈਗੀ ਆ ਇਹਦੇ ਥਰੂ ਅਸੀਂ ਹੁਣੇ ਦੱਸ ਸਕਦੇ ਹਾਂ ਕਿ ਸਰ ਇਸਪੀ ਆਫ ਆਲ ਦਾ दैट इज ਸੀਐਮ ਸਰ ਭਗਵੰਤ ਸਿੰਘ ਮਾਨ ਜੀ ਨੇ ਅਹਦ ਲਿਆ ਕਿ ਅਸੀਂ ਨਸ਼ਿਆਂ ਦੇ ਕੋੜ ਨੂੰ ਆਪਣੇ ਜੀਵਨ ਦੇ ਵਿੱਚੋਂ ਬਾਹਰ ਕੱਢਣਾ ਸਤਿ ਸ਼੍ਰੀ ਅਕਾਲ ਜੀਕੇਐਮ ਮੀਡੀਆ ਨਾਲ ਜੁੜ ਚੁੱਕੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਐਮਐਲਏ ਦੇ ਵੱਲੋਂ ਆਪਣਾ ਡੋਪ ਟੈਸਟ ਕਰਵਾਇਆ ਗਿਆ ਹੋਏ ਆਮ ਆਦਮੀ ਪਾਰਟੀ ਦੇ ਐਮਐਲਏ ਮਨਵਿੰਦਰ ਸਿੰਘ ਗਿਆਸਪੁਰੀਆ ਦੇ ਵੱਲੋਂ ਆਪਣਾ ਡੋਪ ਟੈਸਟ ਕਰਵਾਇਆ ਗਿਆ ਅਤੇ ਇਹ ਡੋਪ ਟੈਸਟ ਲਾਈਵ ਹੋਇਆ ਜਿਸ ਤੋਂ ਬਾਅਦ ਕੀ ਮਨਵਿੰਦਰ ਸਿੰਘ ਗਿਆਸਪੁਰੀਆ ਨੇ ਵੀ ਆਪਣੇ ਵਿਚਾਰ ਹੈ ਜਿਹੜੇ ਉਹ ਮੀਡੀਆ ਦੇ ਨਾਲ ਸਾਂਝੇ ਕੀਤੇ ਐ ਤੇ ਇਸ ਦੌਰਾਨ ਡਾਕਟਰ ਦੇ ਵੱਲੋਂ ਵੀ ਦੱਸਿਆ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਮਨਵਿੰਦਰ ਸਿੰਘ ਗਿਆਸਪੁਰੀਆ ਦਾ ਜਿਹੜਾ ਡੋਪ ਟੈਸਟ ਹੈ ਉਹ ਕਰਵਾਇਆ ਗਿਆ ਤੇ ਆਉ ਤੁਹਾਨੂੰ ਵੀ ਦਿਖਾਉਣੇ ਐ ਮੌਕੇ ਦੀਆਂ ਤਸਵੀਰਾਂ ਹਾਂਜੀ ਮੈਂ ਸਮਝਾ ਜੀ ਸਿਲੋਕਲੇ ਫਿਰਨਾ ਪੁੱਛੋ ਦੇਸ਼ ਵਿਦੇਸ਼ ਚ ਵੱਸਦੇ ਸਾਰੇ ਪੰਜਾਬੀਆਂ ਨੂੰ ਆਜ਼ਾਦੀ ਦਿਵਸ ਦੀਆਂ ਲੱਖ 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 ਮੁਬਾਰਕਾਂ ਅੱਜ ਆਜ਼ਾਦੀ ਦਿਵਸ ਦੇ ਉੱਤੇ ਭਾਸ਼ਣ ਦੰਦੇ ਆਪਣੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਵੀਰਾਂ ਨੂੰ ਇੱਕ ਸੰਦੇਸ਼ ਮੈਂ ਦੇ ਰਿਹਾ ਸੀ ਕਿ ਬੱਚਿਓ ਨੌਜਵਾਨੋ ਨਸ਼ੇ ਦਾ ਤਿਆਗ ਕਰੋ ਪਰ ਮੇਰੇ ਲੈਕਚਰ ਦਿੰਦੇ ਦਿੰਦੇ ਇੱਕ ਗੱਲ ਯਾਦ ਆ ਗਈ ਕਿ ਸੰਤ ਮਹਾਪੁਰਖ ਸੀਗੇ ਉਹਦੇ ਕੋਲ ਇੱਕ ਮਾਤਾ ਆਪਣੇ ਬੱਚੇ ਨੂੰ ਲੈ ਕੇ ਜਾਂਦੀ ਹੈ ਉਹ ਕਹਿੰਦੀ ਹੈ ਸੰਤ ਮਹਾਪੁਰਖਾਂ ਕੋਲੇ ਕਿ ਮੇਰਾ ਬੇਟਾ ਜਿਹੜਾ ਹੈ ਇਹ ਬਹੁਤ ਖਾਂਦਾ ਸੰਤ ਮਹਾਪੁਰਖਾਂ ਨੂੰ ਕਹਿੰਦੇ ਕਹਿੰਦੇ ਮਾਤਾ ਇਹਨੂੰ ਅਗਲੇ ਹਫ਼ਤੇ ਲੈ ਕੇ ਆਇਓ ਇਹ ਮਾਤਾ ਅਗਲੇ ਹਫ਼ਤੇ ਉਸ ਬੱਚੇ ਨੂੰ ਫਿਰ ਲੈ ਕੇ ਜਾਂਦੀ ਹੈ ਤੇ ਸੰਤ ਮਹਾਪੁਰਖਾਂ ਨੂੰ ਕਹਿੰਦੀ ਹੈ ਕਿ ਮਹਾਪੁਰਖ ਜੀ ਮੇਰਾ ਜਿਹੜਾ ਬੇਟਾ ਇਹ ਬਹੁਤ ਖਾਂਦਾ ਮਹਾਪੁਰਖ ਹੁੰਦੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਕਹਿੰਦੇ ਵੀ ਬੇਟਾ ਗੁੜਾ ਨਾ ਖਾਇਆ ਕਰ। ਜਿਆਦਾ ਸ਼ੂਗਰ ਖੰਡ ਦੇ ਨਾਲ ਕਈ ਤਰ੍ਹਾਂ ਦੇ ਰੋਗ ਲੱਗ ਜਾਂਦੇ ਆ। ਤੇ ਮਾਤਾ ਨੂੰ ਥੋੜਾ ਜਿਹਾ ਗੁੱਸਾ ਆਇਆ ਕਹਿੰਦੀ ਜਦੋਂ ਮੈਂ ਪਿਛਲੇ ਹਫਤੇ ਆਈ ਸੀ ਇਹ ਗੱਲ ਤੁਸੀਂ ਉਦੋਂ ਵੀ کہہ ਸਕਦੇ ਸੀ। ਤੇ ਮਹਾਪੁਰਖ ਕਹਿੰਦੇ ਕਹਿੰਦੇ ਵੀ ਉਦੋਂ ਮੈਨੂੰ ਵੀ ਮਿੱਠਾ ਖਾਣ ਦਾ ਜਿਆਦਾ ਸ਼ੌਂਕ ਸੀ ਤੇ ਹਫਤਾ ਮੈਂ ਪਹਿਲਾਂ ਮਿੱਠਾ ਛੱਡ ਕੇ ਦੇਖਿਆ ਤੇ ਫਿਰ ਇਸ ਲਈ ਬੱਚੇ ਨੂੰ ਮੈਂ ਕਿਹਾ ਇਸ ਲਈ ਅੱਜ ਜੇ ਅਸੀਂ ਲੋਕਾਂ ਦੇ ਰਿਪ੍ਰেজੈਂਟੇਟਿਵ ਆਂ ਜੇ ਐਮਰਲੇ ਆਂ ਲੋਕਾਂ ਨੇ ਵਿਧਾਇਕ ਸਾਨੂੰ ਚੁਣ ਕੇ ਭੇਜਿਆ ਜੇ ਅਸੀਂ ਲੋਕਾਂ ਨੂੰ ਕਹਿੰਦੇ ਆਂ ਬੱਚਿਆਂ ਨੂੰ ਕਹਿੰਦੇ ਆਂ ਨੌਜਵਾਨਾਂ ਨੂੰ ਕਹਿੰਦੇ ਆਂ ਕਿ ਨੌਜਵਾਨੋ ਨਸ਼ੇ ਛੱਡੋ ਕਿ ਕੀ ਅਸੀਂ ਆਪ ਨਸ਼ੇ ਪਹਿਲਾਂ ਛੱਡਿਆ ਤੇ ਇਸ ਲਈ ਇਹ ਪ੍ਰੂਫ ਕਰਨ ਦੇ ਲਈ ਲੋਕਾਂ ਨੂੰ ਇੱਕ ਸਿਹ ਦੇਣ ਦੇ ਲਈ ਅੱਜ ਆਜ਼ਾਦੀ ਦਿਹਾੜੇ ਤੇ ਨੌਜਵਾਨਾਂ ਨੂੰ ਸਿਹ ਦੇਣ ਦੇ ਲਈ ਮੈਂ ਅੱਜ ਇੱਥੇ ਆਪ ਆਪਣਾ ਲੋਪ ਟੈਸਟ ਕਰਾਉਣ ਆਇਆ ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਜਿਹੜੇ ਚੁਣੇ ਹੋਏ ਨਮਾਇंदे ਆ ਚੁਣੇ ਹੋਏ ਵਿਧਾਇਕ ਆ ਜਾਂ ਕੋਈ ਵੀ ਜਿਹੜੇ ਲੋਕਾਂ ਨੂੰ ਰਿਪਰੈਜ਼ੈਂਟੇਟਿਵ ਕਰਦੇ ਆ ਉਹ ਆਪ ਨਸ਼ਾ ਨਹੀਂ ਕਰਦੇ ਕਿਉਂਕਿ ਜੇ ਅਸੀਂ ਆਪ ਨਸ਼ਿਆਂ ਤੋਂ ਰਹਿਤ ਹੋਵਾਂਗੇ ਤਾਂ ਹੀ ਕਿਸੇ ਨੂੰ ਅਸੀਂ ਸਿੱਖਿਆ ਦੇ ਸਕਾਂਗੇ ਤਾਂ ਹੀ ਅਸੀਂ ਕਿਸੇ ਨੂੰ ਕਹਿ ਸਕਾਂਗੇ ਇਸ ਲਈ ਅੱਜ ਸਿਵਲ ਹਸਪੀਟਲ ਖੰਨਾ ਵਿਖੇ ਅਸੀਂ ਆਪਣਾ ਮੈਂ ਆਪਣਾ ਡੋਪ ਟੈਸਟ ਕਰਾਉਣਾ ਹੈ ਜੀ ਗੈਸਪਰਾ ਜੀ ਹੁਣ ਡੋਪ ਟੈਸਟ ਵੀ ਹੋ ਗਿਆ ਹੈ ਤੇ ਕੀ ਆਇਆ ਜੀ ਹਰ ਡੋਪ ਟੈਸਟ ਹੁਣ ਤੋਂ ਬਾਅਦ ਜਿਹੜਾ ਰਿਜ਼ਲਟ ਆਇਆ ਉਹ ਨੈਗੇਟਿਵ ਆਇਆ ਕਿਸੇ ਵੀ ਕਿਸਮ ਦਾ ਨਸ਼ਾ ਜਿਹੜਾ ਉਹ ਨਹੀਂ ਪਾਇਆ ਗਿਆ ਸਾਰਾ ਕੁਝ ਲਾਈਵ ਹੋਇਆ ਜਿੱਥੇ ਯੂਰਨ ਦਾ ਸੈਂਪਲ ਕਲੈਕਟ ਕਰਨਾ ਸੀ ਉਹਦੇ ਨਾਲ ਲੈਬ ਟੈਕਨੀਸ਼ੀਅਨ ਨਾਲ ਸੀ ਅੰਦਰ ਬਾਥਰੂਮ ਦੇ ਅੰਦਰ ਨਾਲ ਸੀ ਤਾਂ ਕਿ ਕਿਈ ਵਾਰੀ ਕੋਈ ਬੰਦਾ ਚੋਰੀ ਛੁਪੇ ਜੇਬ ਦੇ ਵਿੱਚ ਕਿਸੇ ਹੋਰ ਦਾ ਪਾ ਲਿਆ ਹੋਵੇ ਤੇ ਇਦਾਂ ਦੀਆਂ ਗੱਲਾਂ ਅਕਸਰ ਹੁੰਦੀਆਂ ਨੇ ਇਸ ਲਈ ਉਹਨਾਂ ਨੂੰ ਨਾਲ ਲੈ ਕੇ ਗਏ ਔਨ ਕੈਮਰਾ ਸਾਰੀ ਚੀਜ਼ ਹੋਈ ਹੈ ਔਨ ਕੈਮਰਾ ਹੀ ਚਿੱਪ ਦੇ ਨਾਲ ਟੈਸਟ ਹੋਇਆ ਜਿਹਦੇ ਵਿੱਚ ਕਿ ਡੋਪ ਟੈਸਟ 네ਗੇਟਿਵ ਆਇਆ ਤੇ ਮੈਂ ਅੱਜ ਸਾਡੇ ਸਮੁੱਚੇ ਪੰਜਾਬੀਆਂ ਨੂੰ ਸਾਡੇ ਨੌਜਵਾਨਾਂ ਨੂੰ ਖਾਸ ਜੋੜ ਕੇ ਬੇਨਤੀ ਕਰਦਾ ਕਿ ਵੀਰੋ ਨਸ਼ੇ ਵਿੱਚ ਕੁਝ ਨਹੀਂ ਲਿਆ ਆਓ ਆਪਾਂ ਮੁੜੀਏ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸੋ ਸਾਨੂੰ ਸਾਰਿਆਂ ਨੂੰ ਨਸ਼ੇ ਦਾ ਤਿਆਗ ਕਰੀਏ ਸਾਡੀ ਤਾਂ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਕਹਿੰਦੇ ਨਸ਼ੇ ਦੇ ਖੇਤ ਦੇ ਵਿੱਚ ਭੰਗ ਦੇ ਖੇਤ ਦੇ ਵਿੱਚ ਨਹੀਂ ਸੀ ਬੜਿਆ ਤੇ ਆਪਾਂ ਤਾਂ ਖੁਦ ਉਹਦੇ ਵਿੱਚ ਲਿਫਟ ਹੋਏ ਪਏ ਆ ਸੋ ਇਸ ਲਈ ਸਾਡੇ ਪੰਜਾਬ ਦੇ ਉੱਤੇ ਬਹੁਤ ਵੱਡਾ ਧੱਬਾ ਜਿਹੜੇ ਲੋਕ ਲਾ ਰਹੇ ਨੇ ਅੱਜ ਉਹ ਧੱਬੇ ਨੂੰ ਧੋਣ ਦਾ ਦਿਨ ਆ ਗਿਆ ਅਜਾ ਆਜ਼ਾਦੀ ਸਹੀ ਮਾਨਿਆਂ ਦੇ ਵਿੱਚ ਤਾਂ ਹੀ ਆਜ਼ਾਦੀ ਹੈ ਜੇ ਅਸੀਂ ਆਜ਼ਾਦ ਹੋਈਏ ਇਸ ਨਸ਼ੇ ਦੀ ਗੁਲਾਮੀ ਦੇ ਵਿੱਚੋਂ ਆਓ ਸਾਰੇ ਨੌਜਵਾਨੋਂ ਆਪਾਂ ਇਸ ਨਸ਼ੇ ਦੇ ਕੋਹੜ ਨੂੰ ਵੱਟ ਕੇ ਆਪਣੇ ਪੰਜਾਬ ਨੂੰ ਰੰਗਲਾ ਬਣਾਈਏ ਆਪਣੀਆਂ ਜ਼ਿੰਦਗੀ ਦੇ ਵਿੱਚ ਆਪਾਂ ਖੁਸ਼ੀਆਂ ਖੇੜੇ ਲੈ ਕੇ ਆਈਏ ਬਾਕੀ ਜਿਹੜੇ ਵਿਧਾਇਕ ਨੇ ਜਾਂ ਮੰਤਰੀ ਨੇ ਜਾਂ ਐਮਪੀ ਵਗੈਰਾ ਨੇ ਜਿਹਨਾਂ ਨੂੰ ਕੀ ਪਈ ਅ ਦੇਖੋ ਮੈਂ ਆਪਣੇ ਹਲਕੇ ਦੀ ਆਪਣੇ ਇਲਾਕੇ ਦੀ ਆਪਣੇ ਏਰੀਏ ਦੀ ਮੈਂ ਗੱਲ ਕਰੂੰਗਾ ਬਾਕੀਆਂ ਦੇ ਲਈ ਉਹਨਾਂ ਦਾ ਆਪਣਾ ਡਿਸੀਜਨ ਆ ਮੈਂ ਕਿਸੇ ਦੇ ਅੱਗੇ ਕੋਈ ਕਿੰਤੂ ਪ੍ਰਤੂ ਜਾਂ ਕੋਈ ਕੁਐਸਚਨ ਨਹੀਂ ਕਰ ਸਕਦਾ ਕਿਉਂਕਿ ਇਹ ਹਰ ਬੰਦੇ ਦਾ ਆਪਣਾ ਮੌਲਿਕ ਅਧਿਕਾਰ ਆ ਉਹਦੀ ਆਪਣੀ ਆਜ਼ਾਦੀ ਆ ਉਹਨੇ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਮੈਸੇਜ ਦੇਣਾ ਮੈਂ ਤਾਂ ਬਸ ਇੱਕ ਸਿਰਫ ਸਿਰਫ ਮੈਸੇਜ ਦੇਣ ਦੀ ਗੱਲ ਆ ਸਾਡੇ ਨੌਜਵਾਨਾਂ ਨੂੰ ਮੈਸੇਜ ਦੇਣ ਦੀ ਗੱਲ ਆ ਕਿ ਅਸੀਂ ਪੋਜ਼ਿਟਿਵ ਮੈਸੇਜ ਦਈਏ ਰਾਜੀ ਵਾਲੇ ਦਿਨ ਕਿ ਆਪਣਾ ਨਸ਼ਿਆਂ ਦੇ ਕੋੜ ਨੂੰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੋਂ ਅਸੀਂ ਅਹਿਦ ਲਿਆ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਹਿਦ ਲਿਆ ਕਿ ਅਸੀਂ ਨਸ਼ਿਆਂ ਦੇ ਕੋੜ ਨੂੰ ਆਪਣੇ ਜੀਵਨ ਦੇ ਵਿੱਚੋਂ ਬਾਹਰ ਕੱਢਣਾ ਤੇ ਸਾਡੀ ਨੌਜਵਾਨੀ ਨੂੰ ਬਚਾ ਕੇ ਅਸੀਂ ਉਹਨਾਂ ਨੂੰ ਚੰਗੇ ਪਾਸੇ ਲਾਉਂਦਾਂ ਤਰਾਕੇ ਲਾਈਵ ਡਰਗਸ ਟੈਸਟ ਜਾਂਸ ਕੀ ਪਰਫਾਰਮ ਕਰਵਾਇਆ ਇਹ ਡੋਪ ਕਿਟ ਹੈਗੀ ਆ ਇਹਦੇ ਥਰੂ ਅਸੀਂ ਹੁਣੇ ਦੱਸ ਸਕਦੇ ਹਾਂ ਕਿ ਸਰ ਇਸਪੀ ਆਫ ਆਲ ਦਾ ਕੀ ਸਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਕਰਦੇ ਇਸਤੇ ਇਮੀਡੀਏਟ ਰਿਜ਼ਲਟ ਆਏਗਾ ਵਿਦੀਨ 5 ਮਿੰਟਸ ਅੱਜ ਇਹ ਡੋਪ ਟੈਸਟ ਕਰਵਾਇਆ ਗਿਆ ਮਨੋਹਰ ਸਿੰਘ ਜੈਸਪੁਰਾ ਦਾ ਜੀ ਰਿਪੋਰਟ ਆਈ ਹੈ ਪ੍ਰੋਸੀਜਰ ਕੀ ਹੋਇਆ ਦਾ ਇਹ ਜਿਹੜੀ ਰਿਪੋਰਟ ਹੈ ਇਹ 네ਗੇਟਿਵ ਆਈ ਹੈ ਜੈਸਪੁਰਾ ਜੀ ਦੇ ਬੋਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਜਿਹੜਾ ਹੈਗਾ ਉਹ ਨਹੀਂ ਪਾਇਆ ਗਿਆ ਇਹ ਇਹ ਸਾਰੇ ਦਾ ਸਾਰਾ ਟੈਸਟ ਲਾਈਵ ਹੋਇਆ ਹੈ ਯੂਰੀਨ ਸੈਂਪਲ ਕਲੈਕਟ ਕਰਨ ਤੋਂ ਲੈ ਕੇ ਪਰਫਾਰਮੈਂਸ ਆਕ ਅਸੀਂ ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਲਾਈਵ ਟੈਸਟ ਕੀਤਾ ਹੈ ਤੇ ਇਹ ਸਾਰੇ ਦਾ ਸਾਰਾ ਬਿਨਾ ਕਿਸੇ ਚੋਲ ਚਾਲ ਤੋਂ ਕੀਤਾ ਗਿਆ ਪ੍ਰੋਸੀਜਰ ਕੀ ਹੁੰਦਾ ਕਿਸ ਤਰ੍ਹਾਂ ਸੈਂਪਲਿੰਗ ਹੁੰਦੀ ਹੈ ਸੈਂਪਲਿੰਗ ਯੂਰੀਨ ਸੈਂਪਲ ਇੱਕ ਯੂਰੀਨ ਕੰਟੇਨਰ ਸਾਨੂੰ ਗਵਰਨਮੈਂਟ ਪ੍ਰੋਵਾਈਡ ਕਰਦੀ ਹੈ ਉਹਦੇ ਵਿੱਚ ਆਪਾਂ ਯੂਰੀਨ ਸੈਂਪਲ ਸਾਡਾ ਲੈਬ ਟੈਕਨੀਸ਼ੀਅਨ ਸਾਰੀ ਚੈਕਿੰਗ ਚੈਕਿੰਗ ਕਰਨ ਤੋਂ ਬਾਅਦ ਉਹਨਾਂ ਨੂੰ ਸੈਂਪਲ ਕਲੈਕਟ ਕਰਦੇ ਆ ਬਾਥਰੂਮ ਦੇ ਵਿੱਚ ਫਿਰ ਉਹ ਸੈਂਪਲ ਕਲੈਕਟ ਕਰਨ ਤੋਂ ਬਾਅਦ ਸਾਨੂੰ ਇੱਕ ਕਿਟਸ ਪ੍ਰੋਵਾਈਡ ਕੀਤੀਆਂ ਜਾਂਦੀਆਂ ਗਵਰਨਮੈਂਟ ਦੁਆਰਾ ਜਿਹਨੂੰ ਆਪਾਂ ਡਿਪ ਕਰਨਾ ਹੁੰਦਾ ਯੂਰੀਨ ਸੈਂਪਲ ਦੇ ਵਿੱਚ ਤੇ ਵਿਦਿਨ 5 ਮਿੰਟਸ ਦੇ ਵਿੱਚ ਜਿਹੜੇ ਵੀ ਡਰੱਗਸ ਪ੍ਰੈਜ਼ెంట్ ਹੋਣਗੇ ਉਹਨਾਂ ਦੀ ਰ ਤੇ ਅਗਰ ਦਾ ਡਰਗ ਪ੍ਰੈਜੈਂਟ ਹੈ ਤਾਂ ਸਿੰਗਲ ਲਾਈਨ ਦੇਗਾ ਬਾਈਂਡ ਕਰਕੇ ਆਪਣੇ ਕੰਪੋਨੈਂਟ ਦੇ ਨਾਲ ਅਗਰ ਨਹੀਂ ਹੈ ਤਾਂ ਉਹ ਦੋ ਲਾਈਨਸ ਦੇਗਾ ਤੇ ਇਹ ਜਿੱਦਾਂ ਕਿ ਅਸੀਂ ਦੇਖ ਪਾ ਰਹੇ ਹਾਂ ਗੈਸਪੁਰਾ ਜੀ ਦੇ ਸੈਂਪਲ ਦੇ ਵਿੱਚ ਐਮ ਐਲ ਏ ਸਾਹਿਬ ਦੇ ਇਹ 네ਗੇਟਿਵ ਹੈ ਦੋ ਲਾਈਨਸ ਆਈਆਂ ਹੈ ਮਤਲਬ ਉਹ ਕਿਸੇ ਵੀ ਤਰ੍ਹਾਂ ਦੇ ਨਸ਼ੇ ਤੋਂ